ਤੇ ਮੈਂ ਸਾਰਿਆਂ ਨੂੰ ਕਹਿੰਦਾ ਰਿਹਾ, ਪਿੰਡ ਵਾਲਿਆਂ ਨੂੰ, ਮੈਨੂੰ ਕੋਠਾ ਪਾ ਦਿਓ। ਉਹਨਾਂ ਨਹੀਂ ਸੁਣਾਈ ਸੁਣੀ। ਮੈਂ ਖਬਰ ਲਈ ਡਿਊਟੀ ਸਾਹਿਬ, ਸ਼ਨੀਚਰਵਾਰ ਖਬਰ ਲਾਈ, ਐਤਵਾਰ ਡਿਊਟੀ ਸਾਹਿਬ ਘਰ ਆਏ ਤੇ ਇਹਨਾਂ ਨੇ ਮੇਰੀ ਬਹੁਤ ਹੀ ਮੈਂ- ਮੈਂ ਕੀਤੀ ਤੇ ਸੁਣੀ ਆ, ਸੁਣਾਈ ਕੀਤੀ ਆ ਪੁਲਿਸ ਮੁਲਾਜ਼ਮਾਂ ਨੇ। ਕਈ ਤਰ੍ਹਾਂ ਆਂਦੇ ਰਹੇ ਆ ਵੀ ਕਣਕ ਵੀ ਨਹੀਂ ਆਉਂਦੀ, ਮੇਰੀ ਕਣਕ ਵੀ ਆ ਗਈ। ਮੈਂ ਰਾਤ ਨੂੰ ਘਰ ਦੇ ਕੇ ਆਇਆ ਡਿਊਟੀ ਸਾਹਿਬ। ਪੁਲਿਸ ਮੁਲਾਜ਼ਮਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਮਦਦ ਕੀਤੀ ਆ ਜੀ, ਬਹੁਤ ਬਹੁਤ ਜ਼ਿਆਦਾ। ਮਹਾਰਾਜ ਇਹਨਾਂ ਦੇ ਬੱਚਿਆਂ ਦੀ ਵੱਡੀ ਵੱਡੀ ਉਮਰ ਕਰੇ, ਰੋਜ਼ ਤਰੱਕੀਆਂ ਕਰੇ ਇਹਨਾਂ ਦੀਆਂ ਮਹਾਰਾਜ।
ਉਹ ਇਹਨਾਂ ਦੇ ਘਰ ਜਾ ਕੇ ਦੇਖਿਆ, ਵਾਕਈ ਜਿਹੜੀ ਸੀਗੀ ਉਹ ਜਿਹੜੀ ਘਰ ਦੀ ਹਾਲਾਤ ਬਹੁਤ ਖਰਾਬ ਸੀਗੇ, ਤਰਪਾਲ ਦੇ ਥੱਲੇ ਰਹਿ ਰਹੇ ਸੀਗੇ ਤੇ ਖਾਣ ਪੀਣ ਨੂੰ ਵੀ ਕਹਿੰਦੇ ਸਾਡੀ ਜਿਹੜੀ ਹੈਗੀ ਆ, ਕਣਕ ਵੀ ਨਹੀਂ ਸਾਨੂੰ ਮਿਲਦੀ ਹੈਗੀ। ਸੋ ਜਾ ਕੇ ਫਿਰ ਉਹ ਉਸੇ ਹਿਸਾਬ ਦੇ ਨਾਲ ਇੱਟਾਂ ਉੱਟਾਂ ਅਸੀਂ ਸੁਟਾਤੀਆਂ ਹੈਗੀਆਂ ਤੇ ਰੇਤਾ ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ, ਦੋ ਚਾਰ ਦਿਨ ਦਾ ਬਾਰਿਸ਼ਾਂ ਲੱਗੀ ਰਹੀਆਂ, ਸੀਮੈਂਟ ਵੀ ਉੱਥੇ ਪਹੁੰਚ ਗਿਆ ਹੈਗਾ। ਸੋ ਕੱਲ੍ਹ ਤੋਂ ਕਰਕੇ ਤੇ ਕਹਿੰਦੇ ਵੀ ਸਾਡਾ ਦੋ ਕਮਰੇ ਬਣ ਜਾਣਗੇ ਤੇ ਉੱਪਰ ਇੱਕ ਪੌੜੀ ਲੱਗ ਜਾਏਗੀ ਤੇ ਨਾਲ ਅਲਮਾਰੀ ਬਣ ਜਾਏਗੀ। ਸੋ ਜਿਵੇਂ ਜਿਵੇਂ ਕਹਿਣਗੇ ਉਵੇਂ ਛੋਟੇ ਜਿਹੇ ਘਰ ਇੱਕ ਬਣਾ ਕੇ ਸਾਡੇ ਸਾਰਿਆਂ ਦਾ ਜੀ ਜਿਹੜਾ ਸਹਿਯੋਗ ਹੈ, ਉਹ ਸਾਰਿਆਂ ਨੂੰ thanks ਕਰਦਾ। ਮੇਰੇ ਜਿਹੜੇ ਐਨ ਆਰ I ਭਰਾ ਵੀ ਨੇ ਔਰ ਮੇਰੇ ਜਿਹੜੇ ਜਿਨ੍ਹਾਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਗਿਆ, ਤਾਂ ਸਾਰਿਆਂ ਦਾ ਬਹੁਤ ਬਹੁਤ thanks. ਇੱਦਾਂ ਹੀ ਅੱਗੇ ਕੰਮ ਅਸੀਂ ਕਰਦੇ ਰਹਾਂਗੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਸੀ ਜਿਸ 'ਚ ਹੀਰਾ ਸਿੰਘ ਬੋਈ ਫੋਈ ਤੇ ਇਹਨਾਂ ਨੇ ਕਿਹਾ ਸੀਗਾ ਵੀ ਮੇਰੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ ਤਾਂ ਛੱਤ ਬਣਾਉਣੀ ਚਾਹੀਦੀ, ਕੋਈ ਬਾਰਿਸ਼ਾਂ ਦੇ ਦਿਨ ਸੀਗੇ। ਸੋ ਉਸੀ ਵੀਡੀਓ ਨੂੰ ਦੇਖ ਕੇ ਫਿਰ ਇੰਨਾ ਕੁ ਪਤਾ ਲੱਗਿਆ ਬੋਈ ਫੋਈ ਮੇਰੇ ਸਬ ਡਿਵੀਜ਼ਨ ਦਾ ਵਿੱਚ ਪਿੰਡ ਸੀਗਾ ਜਦ ਮੈਂ ਡੀਐਸਪੀ ਗੋਬਿੰਦਵਾਲ ਸਾਹਿਬ ਲੱਗਿਆ ਹੈਗਾ। ਉਹ ਇਹਨਾਂ ਦੇ ਘਰ ਜਾ ਕੇ ਦੇਖਿਆ, ਵਾਕਈ ਜਿਹੜੀ ਸੀਗੀ ਉਹ ਜਿਹੜੀ ਘਰ ਦੀ ਹਾਲਾਤ ਬਹੁਤ ਖਰਾਬ ਸੀਗੇ, ਤਰਪਾਲ ਦੇ ਥੱਲੇ ਰਹਿ ਰਹੇ ਸੀਗੇ ਤੇ ਖਾਣ ਪੀਣ ਨੂੰ ਵੀ ਕਹਿੰਦੇ ਸਾਡੀ ਜਿਹੜੀ ਹੈਗੀ ਆ, ਕਣਕ ਵੀ ਨਹੀਂ ਸਾਨੂੰ ਮਿਲਦੀ ਹੈਗੀ। ਸੋ ਜਾ ਕੇ ਫਿਰ ਉਹ ਉਸੇ ਹਿਸਾਬ ਦੇ ਨਾਲ ਇੱਟਾਂ ਉੱਟਾਂ ਅਸੀਂ ਸੁਟਾਤੀਆਂ ਹੈਗੀਆਂ ਤੇ ਰੇਤਾ ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ, ਦੋ ਚਾਰ ਦਿਨ ਦਾ ਬਾਰਿਸ਼ਾਂ ਲੱਗੀ ਰਹੀਆਂ, ਸੀਮੈਂਟ ਵੀ ਉੱਥੇ ਪਹੁੰਚ ਗਿਆ ਹੈਗਾ। ਸੋ ਕੱਲ੍ਹ ਤੋਂ ਕਰਕੇ ਤੇ ਕਹਿੰਦੇ ਵੀ ਸਾਡਾ ਦੋ ਕਮਰੇ ਬਣ ਜਾਣਗੇ ਤੇ ਉੱਪਰ ਇੱਕ ਪੌੜੀ ਲੱਗ ਜਾਏਗੀ ਤੇ ਨਾਲ ਅਲਮਾਰੀ ਬਣ ਜਾਏਗੀ। ਸੋ ਜਿਵੇਂ ਜਿਵੇਂ ਕਹਿਣਗੇ ਉਵੇਂ ਛੋਟੇ ਜਿਹੇ ਘਰ ਇੱਕ ਬਣਾ ਕੇ ਸਾਡੇ ਸਾਰਿਆਂ ਦਾ ਜੀ ਜਿਹੜਾ ਸਹਿਯੋਗ ਹੈ, ਉਹ ਸਾਰਿਆਂ ਨੂੰ thanks ਕਰਦਾ। ਮੇਰੇ ਜਿਹੜੇ ਐਨ ਆਰ I ਭਰਾ ਵੀ ਨੇ ਔਰ ਮੇਰੇ ਜਿਹੜੇ ਜਿਨ੍ਹਾਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਗਿਆ, ਤਾਂ ਸਾਰਿਆਂ ਦਾ ਬਹੁਤ ਬਹੁਤ thanks. ਇੱਦਾਂ ਹੀ ਅੱਗੇ ਕੰਮ ਅਸੀਂ ਕਰਦੇ ਰਹਾਂਗੇ। ਨਹੀਂ, ਮੈਂ ਅੱਠਵਾਂ ਅੱਠਵਾਂ ਘਰ ਹੈਗਾ ਜਿਹੜਾ ਮੇਰੀ ਆਪਣੀ ਜਦ ਦੀ ਮੇਰੀ ਹੋਸ਼ ਹੈਗੀ, ਮੈਂ ਅੱਠ ਨੌ ਲੜਕੀਆਂ ਦਾ ਵਿਆਹ ਕੀਤਾ ਹੈਗਾ ਤੇ ਜਿਹੜਾ ਇਹ ਇੱਥੇ ਬੂਈ ਫੂਈ ਵਾਲਾ ਪਹਿਲਾਂ ਜਿਹੜਾ ਸਬ ਡਿਵੀਜ਼ਨ ਦੇ ਵਿੱਚ ਮੈਂ ਕਰਨ ਲੱਗਿਆ ਹੈਗਾ। ਜਿਹੜੇ ਸੀਗੇ ਬੱਚੇ, ਜਿਵੇਂ ਬੱਚੇ ਪੜ੍ਹਦੇ ਹੈਗੇ, ਉਹਨਾਂ ਦਾ ਕੋਈ ਆਪਣਾ ਫੀਸ ਵਗੈਰਾ ਨਹੀਂ ਹੁੰਦੀ, ਉਹਦੀ ਸਾਲ ਦੀ ਪੂਰੀ ਦੇ ਦਿੰਦੇ ਫੀਸ। ਕੱਪੜੇ ਹੋ ਗਏ, ਐਜੂਕੇਸ਼ਨ ਦਾ ਕੋਈ ਹੋ ਗਿਆ ਸਮਾਨ ਹੋ ਗਿਆ, ਪੇਂਟਿੰਗ ਦੇ ਹੋ ਗਏ, ਕੋਈ ਵਾਲੀਬਾਲ ਹੋ ਗਿਆ, ਕੋਈ ਬੈਟ ਬਾਲ ਦੇ ਦਿੱਤਾ। ਸੋ ਜਿਵੇਂ ਜਿਵੇਂ ਕੋਈ ਬੱਚਾ ਕੋਈ ਅੱਗੇ ਆਉਂਦਾ, ਸਾਨੂੰ ਲੱਗਦਾ ਵੀ ਇਹ ਜੈਨੂਅਨ ਬੱਚਾ ਹੈ, ਤੇ ਪੂਰੀ ਕੋਸ਼ਿਸ਼ ਕਰੀਦੀ ਵੀ ਮੈਂ ਤਾਂ ਇਕੱਲਾ ਕੀ ਕਰ ਸਕਦਾ, ਸਾਰੇ ਰਲ ਮਿਲ ਕੇ ਅਸੀਂ ਕਰ ਲੈਂਦੇ ਹਾਂ।
ਹਾਂਜੀ, ਮੈਂ ਇਦਾਂ ਤੰਬੂ ਲਾਇਆ ਜੀ ਤੇ ਮੈਂ ਸਾਰਿਆਂ ਨੂੰ ਕਹਿੰਦਾ ਰਿਹਾ ਪਿੰਡ ਵਾਲਿਆਂ ਨੂੰ, ਮੈਨੂੰ ਕੋਠਾ ਪਾ ਦਿਓ। ਉਹਨਾਂ ਨਹੀਂ ਸੁਣਾਈ ਸੁਣੀ। ਮੈਂ ਖਬਰ ਲਾਈ ਡਿਊਟੀ ਸਾਹਿਬ ਸ਼ਨੀਚਰਵਾਰ ਖਬਰ ਲਾਈ, ਐਤਵਾਰ ਡਿਊਟੀ ਸਾਹਿਬ ਘਰ ਆਏ ਤੇ ਇਹਨਾਂ ਨੇ ਮੇਰੀ ਬਹੁਤ ਹੀ ਮਿਹਰ- ਕੀਤੀ ਤੇ ਸੁਣੀ ਆ, ਸੁਣਾਈ ਕੀਤੀ ਆ ਪੁਲਿਸ ਮੁਲਾਜ਼ਮਾਂ ਨੇ, ਤੇ ਕਿਸੇ ਨੇ ਪਿੰਡ ਵਾਲੇ ਨਹੀਂ ਸੁਣੀ। ਕਈ ਤਰ੍ਹਾਂ ਆਂਦੇ ਰਹੇ ਆ ਵੀ ਕਣਕ ਵੀ ਨਹੀਂ ਆਉਂਦੀ, ਮੇਰੀ ਕਣਕ ਵੀ ਆ ਗਈ। ਮੈਂ ਰਾਤ ਨੂੰ ਘਰ ਦੇ ਕੇ ਆਇਆ ਡਿਊਟੀ ਸਾਹਿਬ। ਪੁਲਿਸ ਮੁਲਾਜ਼ਮਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਮਦਦ ਕੀਤੀ ਆ ਜੀ, ਬਹੁਤ ਬਹੁਤ ਜ਼ਿਆਦਾ। ਮਹਾਰਾਜ ਇਹਨਾਂ ਦੇ ਬੱਚਿਆਂ ਦੀ ਵੱਡੀ ਵੱਡੀ ਉਮਰ ਕਰੇ, ਰੋਜ਼ ਤਰੱਕੀਆਂ ਕਰੇ ਇਹਨਾਂ ਦੀਆਂ ਮਹਾਰਾਜ। ਤੇ ਪਿੰਡ ਵਾਲੇ ਕੇ ਸੁਣਾਈ ਨਹੀਂ ਸੁਣੀ, ਹੁਣ ਵੀ ਨਹੀਂ ਕਹਿੰਦੇ ਸੁਣੀ। ਸਾਹਿਬ ਬਹੁਤ ਬਹੁਤ ਧੰਨਵਾਦ ਜੀ ਜਿੰਨੇ ਮੇਰੀ ਸੁਣਾਈ ਸੁਣੀ ਆ ਜੀ। ਮਹਾਰਾਜ ਨਹੀਂ ਤਾਂ ਮੇਰਾ ਕੋਠਾ ਪੈਣਾ ਨਹੀਂ ਜੀ, ਕਿਸੇ ਨੇ ਵੀ ਨਹੀਂ ਪਾ ਕੇ ਦੇਣਾ। ਮੈਂ ਡਿਊਟੀ ਸਾਹਿਬ ਨੇ ਬਹੁਤ ਹੀ ਸੁਣਾਈ ਸੁਣੀ ਆ। ਮਹਾਰਾਜ ਇਹਨਾਂ ਨੂੰ ਰੋਜ਼ ਤਰੱਕੀਆਂ ਕਰੇ ਜੀ।